ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ 15 ਸਤੰਬਰ 2025 ਪੰਜਾਬ ਦਾ ਮੌਸਮ ਕਿਵੇਂ ਦਾ ਹੈ ਜੀ? ਸ਼ਾਮ ਲਗਭਗ 6:30 ਵਜੇ ਦਾ ਸਮਾਂ ਹੋ ਚੁੱਕਿਆ ਤੇ ਇਹ ਵੀਡੀਓ ਰਿਕਾਰਡ ਹੋ ਰਹੀ ਹੈ ਜੀ। ਤੇ ਤੁਸੀਂ ਦੇਖੋਗੇ ਤਾਜ਼ਾ ਸੈਟਲਾਈਟ ਇਮੇਜ ਦੇ ਵਿੱਚ ਬੱਦਲਵਾਈ ਪੰਜਾਬ ਤੋਂ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ ਫਿਲਹਾਲ, ਪਰ ਕੁਛ ਨਾ ਕੁਛ ਬੱਦਲਵਾਈ ਇਸ ਇਲਾਕੇ ਵਿੱਚ ਬਣੀ ਹੋਈ ਹੈ, ਜਿਹੜੇ ਕਿ ਨੰਗਲ ਤੋਂ ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਦਾ ਇਲਾਕਾ। ਇਹਦੇ ਵਿੱਚ ਮੀਂਹ ਵੀ ਦੇਖਣ ਨੂੰ ਮਿਲਿਆ। ਬਾਅਦ ਦੁਪਹਿਰ ਗਰਜ ਚਮਕ ਦੇ ਨਾਲ ਛਰਾਟੇਦਾਰ ਅੱਧੇ ਪੌਣੇ ਘੰਟੇ ਦਾ ਸਪੈਲ ਲੱਗਿਆ, ਜਿਸ ਦੇ ਨਾਲ ਕਾਫੀ ਜਗ੍ਹਾ ਤੋਂ ਸਾਨੂੰ ਖਬਰਾਂ ਆਈਆਂ ਨੇ ਕਿ ਹਲਕਾ ਦਰਮਿਆਨਾ ਮੀਂਹ ਹੋਇਆ, ਜਿਸ ਦੇ ਸਿੱਟੇ ਵਜੋਂ ਬਹੁਤ ਹੱਦ ਤੱਕ ਗਰਮੀ ਤੋਂ ਰਾਹਤ ਇਹ ਇਲਾਕੇ ਵਾਲਿਆਂ ਨੂੰ ਮਿਲੀ ਹੈ। ਤੇ ਬਾਕੀ ਪੰਜਾਬ ਦੇ ਵਿੱਚ ਵੀ ਬੱਦਲਵਾਈ ਹੋਈ ਹੈ, ਬਹੁਤ ਸਾਰੀ ਥਾਵਾਂ ਤੇ ਬੂੰਦਾਬਾਂਦੀ ਦੀ ਖਬਰਾਂ ਵੀ ਆਈਆਂ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਸਾਨੂੰ, ਪੇਜ ਨੂੰ ਫੋਲੋ ਕਰੋ, ਇੰਸਟਾਗ੍ਰਾਮ ਤੇ ਦੇਖ ਰਹੇ ਹੋ ਫੋਲੋ ਕਰੋ, YouTube ਤੇ ਦੇਖ ਰਹੇ ਹੋ ਚੈਨਲ ਸਬਸਕ੍ਰਾਈਬ ਕਰੋ। ਬਾਕੀ ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕੀਤੀ ਜਾਵੇ ਤਾਂ ਪਹਿਲੇ 5-6 ਘੰਟੇ ਯਾਨੀ ਕਿ 2 ਵਜੇ ਤੱਕ ਮੌਸਮ ਠੀਕ ਹੈ, ਪਰ ਬਾਅਦ ਦੇ ਵਿੱਚ ਜਿਹੜਾ ਸਿਸਟਮ ਇੱਕ ਹਿਮਾਚਲ ਪਰ ਬਣਿਆ ਹੋਇਆ, ਇਹ ਹੌਲੀ ਹੌਲੀ ਕੂਚ ਕਰ ਰਿਹਾ ਜੀ ਪੰਜਾਬ ਦੇ ਦੁਆਬੇ ਅਤੇ ਮਾਝੇ ਦੇ ਇਲਾਕੇ ਵੱਲ। ਜ਼ਿਆਦਾਤਰ ਇਸ ਦਾ ਅਸਰ ਜਿਹੜਾ ਹੈ ਉਹ ਅੰਮ੍ਰਿਤਸਰ ਦੇ ਪੂਰਬੀ ਪੱਛਮੀ ਇਲਾਕੇ ਦੇ ਵਿੱਚ, ਸੋਰੀ, ਪੂਰਬੀ ਇਲਾਕਾ ਜਿਹੜਾ ਕਿ ਗੁਰਦਾਸਪੁਰ ਨੂੰ ਟੱਚ ਕਰਦਾ ਹੈ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਕੁਛ ਕੁ ਹਿੱਸਾ ਕਪੂਰਥਲੇ ਦਾ, ਕੁਛ ਕੁ ਹਿੱਸਾ ਜਲੰਧਰ ਦਾ, ਠੀਕ ਹੈ। ਤੇ ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਇਹ ਸਿਸਟਮ ਹੌਲੀ ਹੌਲੀ ਹੁਸ਼ਿਆਰਪੁਰ, ਨਵਾਂ ਸ਼ਹਿਰ ਤੋਂ ਲੁਧਿਆਣੇ ਦਾ ਕੁਛ ਕੁ ਇਲਾਕਾ ਕਵਰ ਕਰਦਾ ਹੋਇਆ ਰੂਪਨਗਰ, ਫਤਿਹਗੜ੍ਹ ਸਾਹਿਬ, ਮੋਹਾਲੀ, ਮੋਰਿੰਡਾ, ਖਰੜ, ਕੁਰਾਲੀ, ਪਟਿਆਲੇ ਦਾ ਕੁਛ ਕੁ ਇਲਾਕਾ ਇਹਨੂੰ ਇਹ ਕਵਰ ਕਰੇਗਾ, ਜਿਹਦੇ ਵਿੱਚ ਮੇਨ ਤੌਰ ਤੇ ਜਿਹੜੀ ਭਾਰੀ ਉਮੀਦ ਸਾਨੂੰ ਉਹ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਇਹਨਾਂ ਇਲਾਕਿਆਂ ਵਿੱਚ ਜ਼ਿਆਦਾ ਉਮੀਦ ਹੈ ਕਿ ਠੀਕ ਠਾਕ ਬਰਸਾਤ ਹੋ ਸਕਦੀ ਹੈ। ਤਗੜੀ ਬੱਦਲਵਾਈ ਦੀ ਕਾਰਵਾਈ ਇਹਨਾਂ ਇਲਾਕਿਆਂ 'ਚ ਪਹੁੰਚਣ ਦੀ ਉਮੀਦ ਹੈ ਸਵੇਰੇ ਤੜਕੇ 2 ਤੋਂ ਲੈ ਕੇ 5 ਵਜੇ ਦੇ ਵਿਚਕਾਰ, ਯਾਨੀ ਕਿ ਕੱਲ੍ਹ, ਅੱਜ ਰਾਤ ਇਹ ਕਾਰਵਾਈ ਇਸ ਇਲਾਕੇ ਵਿੱਚ ਪੈਂਦੀ ਹੋਈ ਸਾਨੂੰ ਦਿਖ ਸਕਦੀ ਹੈ। ਬਾਕੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤਾਪਮਾਨ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ 32-33 ਡਿਗਰੀ ਹਨ, ਪਰ ਜਿਹੜਾ ਇਹ ਵਾਲਾ ਬੈਲਟ ਹੈ ਇਹਦੇ ਵਿੱਚ ਤਾਪਮਾਨ ਜਿਹੜੇ ਨੇ ਉਹ 30 ਡਿਗਰੀ ਤੋਂ ਥੱਲੇ ਦੇਖਣ ਨੂੰ ਮਿਲਣਗੇ ਅਤੇ ਕਿਸੇ ਕਿਸੇ ਇਲਾਕੇ ਵਿੱਚ ਰਾਤ ਦਾ ਤਾਪਮਾਨ 25 ਡਿਗਰੀ, ਕਿਸੇ ਇਲਾਕੇ ਵਿੱਚ 23-24 ਡਿਗਰੀ ਦਾ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਸਿਸਟਮ ਬਣ ਰਹੇ ਨੇ, ਜਿਨ੍ਹਾਂ ਬਾਰੇ ਉਮੀਦ ਹੈ ਕਿ ਆਉਂਦੇ ਦਿਨਾਂ ਵਿੱਚ ਇਹ ਪੰਜਾਬ ਵੱਲ ਕੂਚ ਕਰਨਗੇ ਤੇ ਉਹ ਜਾਣਕਾਰੀ ਜਿਹੜੀ ਹੈ ਤੁਹਾਨੂੰ ਅਸੀਂ ਇਸ ਆਪਣੇ ਚੈਨਲ ਦੇ ਰਾਹੀਂ, ਇਸ ਪੇਜ ਦੇ ਰਾਹੀਂ ਲਗਾਤਾਰ ਦਿੰਦੇ ਰਵਾਂਗੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਹਾਡੇ ਵੱਲੋਂ ਮਿਸ ਨਾ ਹੋਵੇ ਅਤੇ ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।